Sant Baba Balwant Singh Ji ਜਿਹੜੇ ਲੰਗਰਾਂ ਕਰਕੇ ਮਸ਼ਹੂਰ ਨੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੰਤ ਬਾਬਾ ਈਸ਼ਰ Singh ਦੇ ਬਚਨ ਤੇ ਫੁੱਲ ਚੜਾਏ। ਜੇ ਮਹਾਂਪੁਰਸ਼ਾਂ ਨੇ ਰਾਤ ਨੂੰ ਕਹਿ ਦਿੱਤਾ ਨਾ ਦੇਣਾ ਜੀ ਦੇਣਾ, ਜੇ ਦਿਨ ਨੂੰ ਕਹਿ ਦਿੱਤਾ ਰਾਤ ਹੈ ਜੀ ਰਾਤ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ। ਜ਼ਿੰਦਗੀ ਦੇ ਚਾਲੀ ਵਰੇ ਜਿਨ੍ਹਾਂ ਨੇ ਬਿਸਤਰੇ ਤੇ ਪਿੱਠ ਲਾ ਕੇ ਨਹੀਂ ਵੇਖਿਆ, ਉਹਨਾਂ ਦੇ ਮੁਬਾਰਕ ਬਚਨ ਮੈਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਰੌਲਾ ਰੂਲਾ ਪਾਉਣ ਵਾਲੇ ਤਾਂ ਬਥੇਰੇ ਮਿਲ ਜਾਣਗੇ। Sant ਮਹਾਰਾਜ ਕਹਿੰਦੇ ਹੁੰਦੇ ਸੀ, ਕਹਿੰਦੇ ਐਂ ਤਾਂ ਇੱਕ ਗਾਉਣ ਵਾਲੀ ਲੱਖਾਂ ਦਾ ਦਿਲ ਲਾ ਦਿੰਦੀ ਆ, ਪਰ ਜਿਹੜੀ ਮਨ ਦੀ ਗੱਲ ਕਰਨੀ ਤੇ Guru ਕੀ ਸੰਗਤ ਜੀਵਨ ਦੀ ਗੱਲ ਕਰਨੀ ਕਿਸੇ ਜੀਵਨ ਵਾਲੇ ਪੁਰਸ਼ ਤੋਂ ਮਿਲ ਸਕਦੀ ਹੈ। ਮੈਂ ਸੰਗਤ ਨੂੰ Guru Granth Sahib ਦੀ ਹਜ਼ੂਰੀ 'ਚ ਇੱਕ ਬਚਨ ਕਹਿਣ ਵਾਸਤੇ ਜਾ ਰਿਹਾ। ਮੇਰੀ ਧਾਹ ਨਿਕਲ ਗਈ। ਮੈਂ ਉਹਨਾਂ ਦਿਨਾਂ ਦੇ ਵਿੱਚ ਮੈਂ Baba ਜੀ ਦੇ ਸਾਹਮਣੇ ਤਾਰੀਫ ਨਹੀਂ ਕਰਨੀ ਚਾਹੁੰਦਾ, ਪਰ ਮੈਂ ਕਰੇ ਬਿਨਾਂ ਰਹਿ ਵੀ ਨਹੀਂ ਸਕਦਾ। ਗੱਲ ਇਸ ਤਰ੍ਹਾਂ ਕਿ ਮੈਨੂੰ ਨਿਊਯਾਰਕ ਦੇ ਵਿੱਚ ਕਿਸੇ ਨੇ ਕਿਹਾ, Baba ਜੀ ਤੁਸੀਂ ਕਿਹੜੇ ਮਹਾਂਪੁਰਸ਼ਾਂ ਦੇ ਸੰਗੀ ਹੋ? ਮੈਂ ਕਿਹਾ ਜੀ ਮੈਂ ਸਾਰੇ ਸੰਤਾਂ ਦਾ ਸਤਿਕਾਰ ਕਰਦਾ, ਪਰ ਅਸੀਂ ਸੰਤ ਬਾਬਾ ਈਸ਼ਰ Singh ਰਾੜਾ Sahib ਵਾਲਿਆਂ ਦੀ ਚਰਨ ਛੋਹ ਦਾਸ ਨੂੰ ਪ੍ਰਾਪਤ ਹੋਈ। ਉਹ ਪ੍ਰੇਮੀ ਕੋਈ ਜੋਤਿਸ਼ ਵਿੱਦਿਆ ਦਾ ਬੜਾ ਮਾਹਿਰ ਸੀ। ਉਹਨੇ ਮੈਨੂੰ ਪੰਜ ਚਾਰ ਗੱਲਾਂ ਇਹੋ ਜਿਹੀਆਂ ਦੱਸੀਆਂ ਜਿਹੜੀਆਂ ਮੇਰੇ ਖਿਆਲ ਹੈ ਕਿ ਮੇਰੇ ਜੀਵਨ ਦੇ ਵਿੱਚ ਬਹੁਤ ਜਲਦੀ ਹੀ ਘਟ ਗਈਆਂ। ਗੱਲ ਕਰਦੇ ਕਰਦੇ ਕਹਿੰਦਾ ਜੀ ਤੁਹਾਡੇ ਰਾੜਾ Sahib 'ਚ ਕੋਈ ਸ਼੍ਰੀਮਾਨ ਜੀ, ਹੈਰਾਨ ਮੈਂ ਇੰਨਾ ਹੋਇਆ ਕਿ ਉਹ ਮਣਕੇ 'ਚ ਰੱਖ ਕੇ ਨਾ ਜਿਹਦਾ ਮਰਜ਼ੀ ਨਾਂ ਕੱਢ ਦਿੰਦਾ ਸੀ। ਕਹਿੰਦਾ ਕਹਿੰਦਾ ਭੇਵੇ ਵਾਲਿਓ, ਬਾਬਾ ਈਸ਼ਰ Singh ਦੀ ਤੁਹਾਡੇ ਤੇ ਕਿਰਪਾ ਤਾਂ ਹੈ ਹੀ ਹੈ। ਕਹਿੰਦਾ ਇੱਕ ਸੰਤ ਬਲਵੰਤ Singh ਨੇ ਕਹਿੰਦਾ ਤੁਹਾਡੇ ਰਾੜਾ Sahib ਜੋ ਉਹਨਾਂ ਦੀ ਤੁਹਾਡੇ ਤੇ ਬੜੀ ਕਿਰਪਾ। ਸਾਧ ਸੰਗਤ ਜੀ ਮੇਰੀ ਧਾਹ ਨਿਕਲ ਗਈ, ਉਹ ਮੇਰੇ ਕੋਲ ਰਿਹਾ ਨਾ ਗਿਆ। ਉਹ ਮਹਾਂਪੁਰਖ ਹੁਣ ਤੁਹਾਡੇ ਸਾਹਮਣੇ ਆ ਰਹੇ ਨੇ, ਇੱਥੇ ਬੇਅੰਤ ਮਹਾਂਪੁਰਸ਼ ਬੈਠੇ ਨੇ, ਇੱਕ ਤੋਂ ਇੱਕ ਚੜਾਂਦੀਆਂ। ਤੇ ਹੁਣ ਝਾਤੀ ਮਾਰ ਲਓ ਵੀ ਅੱਜ ਸਟੇਜ ਤੋਂ ਥੱਲੇ ਮੈਂ ਵੀ ਨਹੀਂ ਜਾਣਾ, ਕਿਉਂਕਿ ਪਿਛਲੀ ਵਾਰੀ ਕਹਿ ਦਿੰਦੇ ਨੇ ਕਿ Baba ਜੀ ਆਪ ਤਾਂ ਕਈ ਵਾਰੀ ਘਰ ਦੇ ਵਿੱਚ ਸੱਜਣ ਆਏ ਪ੍ਰਾਹੁਣੇ ਵੀ ਤੋਰਨੇ ਪੈਂਦੇ ਨੇ। ਇਹ ਸੰਤ ਪ੍ਰਾਹੁਣੇ ਨੇ ਆਏ, ਸੰਤ ਪ੍ਰਾਹੁਣੇ।